ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗਿਆ, ਦੌਲਤ ਡੇਅਰੀ ਫਾਰਮ ਤੇ ਵੀਡੀਓ ਬਣਾਉਣ ਲੱਗਿਆ ਬਾਈ। ਬਾਈ ਕੋਲੇ ਚਾਰ ਗਾਵਾਂ ਨੇ, ਚਾਰ ਹੀ ਬਾਈ ਟੌਪ ਦੀਆਂ ਨੇ ਤੇ ਚਾਰ ਹੀ ਬਾਈ ਤਾਜ਼ੀਆਂ ਸੂਈਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣਾ ਬਾਈ ਤੋਂ ਸਾਰੀ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵੀਰੇ ਵਧੀਆ। ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਬਾਜਾਖਾਨਾ ਤੇ ਕੋਟਕਪੂਰਾ ਸਾਹਮਣੇ ਚ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਆ ਵੀਰੇ।
ਓਕੇ।
ਇਹ ਵੀਰੇ ਰਾਤ ਦੀ ਵਾਰ ਸੂਈ ਵੀ ਆ। ਜੇਰ ਜੂਰੇ ਨੇ ਕੰਪਲੀਟ ਪਾਤੀ ਆ।
ਓਕੇ ਜੀ। ਠੀਕ ਹੈ।
ਹਾਂ, ਜੇਰ ਜੂਰ ਦੀ ਵੀਡੀਓ ਬਣੀ ਹੋਈ ਆ ਆਪਣੇ ਕੋਲੇ।
ਓਕੇ ਜੀ।
ਹਾਂ, ਤੇ ਫਾਰਮ ਚੋਂ ਵੀਰੇ ਵੈੜ ਲਈ ਵੀ ਇਹ।
ਠੀਕ ਹੈ ਜੀ।
ਤੇ ਜਿਹੜੇ ਮਾਲਕਾਂ ਦੇ ਦੱਸਣ ਮੁਤਾਬਕ ਵੀਰੇ ਬੱਤੀ ਤੇਤੀ ਕਿਲੋ ਦੁੱਧ ਦਿੱਤਾ ਵੈੜ ਦਾ ਦਿੱਤਾ ਹੋਇਆ।
ਠੀਕ ਹੈ ਜੀ।
ਹਾਂ, ਬੱਚਾ ਵੀਰੇ ਬੱਚਾ ਵੀਰੇ।
ਬੱਚੇ ਕੀ ਦੇਤਾ ਜੀ? ਬੱਚਾ ਦੇਤਾ।
ਹਾਂ, ਉਹ
ਠੀਕ ਹੈ ਬਾਈ। ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਕਿਵੇਂ ਆ ਭਰਾ?
ਇੱਕ ਨੰਬਰ ਹੀ ਆ ਵੀਰੇ।
ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਐ ਵੇਖ ਲਓ ਬਸ, ਜਿਵੇਂ ਕਹਿੰਦੇ ਨੇ ਮਖਿਆਲ ਲੱਗਿਆ ਉਹ ਚੀਜ਼ ਹੀ ਐ। ਐਡੀਆਂ ਚੰਗੀਆਂ ਨਾੜਾਂ ਵੈੜ ਦੇ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੈੜ ਦੀਆਂ ਸਾਰੀਆਂ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਕੱਦ ਵੀ ਬਹੁਤ ਆ ਯਾਰ ਹਨਾ, ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਕਰਮਾਂ ਨੇ ਬੱਚਾ ਦੇਤਾ।
ਕੱਦ ਕਾਠ ਬਹੁਤ ਜ਼ਿਆਦਾ ਆ ਵੈੜ ਦਾ ਬਾਈ। ਹਾਂ, ਐ ਕਿਵੇਂ ਕੋਈ ਛੋਟੀ ਮੋਟੀ ਮੰਨੇ ਨਾ ਬੰਦਾ ਵੀਰੇ, ਐਡੀ ਵੱਡੀ ਵੈੜ ਜਿੱਡੀ ਵੀ ਕਹਿ ਲਈਏ ਹੱਦੋਂ ਜ਼ਿਆਦਾ ਵੱਡੀ ਵੈੜ ਆ ਵੀਰੇ।
ਸਹੀ ਆ। ਹੂੰ, ਫੁੱਲ ਕੱਦ ਆ ਬਈ, ਛੋਟੀ ਨਾ ਮੰਨਿਓ।
ਹਾਂ, ਛੋਟੀ ਛਾਟੀ ਨਾ ਬੰਦਾ ਮੰਨ ਕੇ ਆਵੇ ਵੈੜ ਨੂੰ।
ਤੇ ਆਰਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ ਬਈ, ਫਿਟਿੰਗ ਵਾਲਾ ਲੇਵਾ, ਥਣ ਥੁਣ ਇੱਕ ਨੰਬਰ, ਚਵਾਈ ਇੱਕ ਨੰਬਰ।
ਹਾਂ, ਜਿਹੜੀ ਚੀਜ਼ ਵੀਰੇ ਆਪਾਂ ਨੂੰ ਚਾਹੀਦੀ ਹੈ ਦੁੱਧ ਵਾਲੀ, ਉਹ ਚੀਜ਼ ਆ ਵੀਰੇ। ਥਣ ਲੇਵਾ ਵੈੜ ਦਾ ਦਸ ਵਜੇ ਚੁਲ ਕੇ ਲੇਵਾ ਨਾ ਟੁੱਟੂਗਾ ਵੈੜ ਦਾ।
ਹੂੰ, ਸਹੀ ਗੱਲ ਆ ਬਾਈ, ਸਹੀ ਆ ਬਾਈ, ਸਹੀ।
ਵੇਲ ਲੈਂਥ ਬਹੁਤ ਜ਼ਿਆਦਾ ਆ ਵੈੜ ਦੀ।
ਹੂੰ,
ਜਿਹੜਾ ਬੰਦਾ ਪਾਰਖੂ ਹੈ ਨਾ, ਉਹ ਬੰਦਾ ਛੱਡਦਾ ਨਹੀਂ ਵੀਰੇ ਵੈੜ ਨੂੰ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਫੁੱਲ ਆ, ਛੋਟੀ ਨਾ ਮੰਨਿਓ, ਵਾਰੀ ਵਾਰੀ ਕਹਿੰਦੇ ਆ ਬਾਈ। ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਫੁੱਲ ਬਰੀਡ ਆ, ਨਾੜਾ ਨੂੜਾ ਲੇਵੇ ਤੇ ਫੁੱਲ ਆ ਗਿਆ।
ਐਪ ਤੇ
ਦੁੱਧ ਵਾਲਾ ਪੀਸ ਆ ਬਾਈ ਦੀ ਗੱਲ ਸਹੀ ਆ। ਲੈ ਬਾਈ ਢਾਂਚਾ ਚੈੱਕ ਕਰੋ ਕਰਮਾਂ ਵਾਲੀ ਦਾ, ਕਮਾਲ ਦਾ ਬਾਈ, ਬਹੁਤ ਚੰਗਾ ਰਿਕਾਰਡ ਆ ਬਾਈ ਦੁੱਧ ਦਾ। ਬਾਈ ਨੇ ਵੀ ਦੱਸਿਆ ਵੀ ਦੁੱਧ ਚੰਗਾ ਪਾਊਗੀ ਵਾਕਈ, ਉਹ ਭਾਂਡਾ ਬਹੁਤ ਚੰਗਾ ਕਰਮ ਵਾਲੀ ਦਾ। ਪੂਰਾ ਚੈੱਕ ਕਰੋ, ਇੱਕ ਨੰਬਰ ਆ। ਹੂੰ, ਥੋੜਾ ਜਿਹਾ ਤਲਿਆਰੇ ਦਾ ਜ਼ਰੂਰ ਮੰਨਦੀ ਆ।
ਖੁੱਲੀ ਆ ਨਾ ਵੈੜ, ਖੁੱਲੀ ਆਈ ਸੀ ਨਾ ਕਰੋ।
ਲੈ ਕਿਆ ਬਾਤ ਆ ਬਾਈ, ਕੱਦ ਵਾਲਾ ਯਾਰ ਕਰਮ ਵਾਲੀ ਦਾ ਹਨਾ ਬਾਈ।
ਬਹੁਤ ਜ਼ਿਆਦੇ ਵੀਰੇ ਕੱਦ ਕਾਠ ਵੀਰੇ, ਵੇਲ ਲੈਂਥ ਬਹੁਤ ਜ਼ਿਆਦੇ ਆ ਵੈੜ ਦੀ।
ਕੱਦ ਕੰਨਿਓ ਕੋਈ ਘਾਟ ਨਹੀਂ ਬਾਈ, ਫੁੱਲ ਕੱਦ ਆ, ਲੰਮੀ ਲੰਮੀ ਵੀ ਫੁੱਲ ਆ ਕਰਮ।
ਜਿੱਡਾ ਕੱਦ ਆ ਓਡੀ ਵੇਲ ਲੈਂਥ ਆ ਵੈੜ ਦੀ।
ਹੂੰ,
ਆਪਾਂ ਕਹਿ ਲਈਏ ਕਿਸੇ ਪਾਸੋਂ ਵੈੜ ਦਾ ਹੱਥ ਧਰਾ ਨਹੀਂ ਹੈਗਾ ਵੀਰੇ।
ਸਹੀ ਗੱਲ ਆ ਬਾਈ, ਸਹੀ ਗੱਲ।
ਹਾਂ, ਐ ਖੜਨੀ ਖੁੜਨੀ ਵੈੜ ਦੀ ਬਾਹਲੀ ਜ਼ਿਆਦਾ ਚੰਗੀ ਆ।
ਹੂੰ, ਕੀ ਮੁੱਲ ਆ ਭਰਾ ਜਾਇਜ਼ ਦਾ?
ਮੁੱਲ ਵੀਰੇ ਇਹੋ ਜਿਹੀਆਂ ਵਹਿੜਾਂ ਦਾ ਵੀਰੇ ਲੋਕ ਕਰੀ ਜਾਂਦੇ ਡੇਢ ਡੇਢ, ਪਰ ਆਪਾਂ ਨਹੀਂ ਉਹ ਮੁੱਲ ਕਰਨਾ, ਆਪਾਂ ਸਿਰਫ ਹੀ ਪਚਾਨਵੇਂ ਹਜ਼ਾਰ ਦੀ ਦੇਣੀ ਆ।
ਹੂੰ ਠੀਕ ਹੈ ਜੀ। ਚੱਕ ਬਾਈ, ਲੱਖੋਂ ਅੰਦਰ ਹੀ ਸੀ, ਮੈਨੂੰ ਐ ਸੀ ਵੀ ਲੱਖੋਂ ਬਾਹਰ ਮੁੱਲ ਹੋਊਗਾ।
ਹਾਂ,
ਪਚਾਨਵੇਂ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈੜ ਚੰਗੀ ਆ, ਵੱਡੇ ਕੱਦ ਕਾਠ ਤੇ ਬਰੀਡ ਵਾਲੀ ਆ, ਜਾਤ ਵਾਲੀ ਆ, ਦੁੱਧ ਵਾਲਾ ਪੀਸ ਆ।
ਬਾਕੀ ਛੋਟੀ ਮੋਟੀ ਨਾ ਵੀਰੇ ਵਹਿੜ ਮੰਨੇ, ਜਿਹੜੀ ਗੱਲ ਆ ਬੰਦਾ ਨਾ ਕਿ ਆਖੇ ਕਿ ਛੋਟੀ ਵਹਿੜ ਹੋਊਗੀ, ਉਹ ਚੀਜ਼ ਨਾ ਬੰਦਾ ਮੰਨ ਕੇ ਆਵੇ।
ਸਹੀ ਗੱਲ ਆ। ਹੂੰ ਲੇਵਾ ਲੂਆ ਦੇ। ਹੂੰ ਸਹੀ ਗੱਲ।
ਹਾਂ ਹਾਂ,
ਬਾਕੀ ਲੇਵਾ ਵੀ ਫਿਟਿੰਗ ਵਾਲਾ ਕਿ ਨਹੀਂ? ਹੂੰ ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈਗ ਲੁੱਗ ਸਕੋਰ ਵੀਰੇ ਬਹੁਤ ਚੰਗੇ ਆ ਵਹਿੜ ਦੇ, ਜਿੰਨੇ ਵੀ ਕਰਗੇ ਨਾ।
ਵੱਡੀ ਗੱਲ ਆ, ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ ਬਾਈ।
ਹਾਂ, ਮੁੱਲ ਆਪਣੇ ਵੀਰੇ ਜਾਇਜ਼ ਹੀ ਹੁੰਦੇ ਆ ਪਹਿਲਾਂ ਤੋਂ ਹੀ, ਤਾਂ ਹੀ ਆਪਣਾ ਪਸ਼ੂ ਵਿਕਦਾ।
ਕਿਆ ਬਾਤ। ਹੂੰ ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਜੀ?
ਇਹ ਵੀ ਵੀਰੇ ਦੂਜਾ ਸੂਆ ਸੂਈ ਆ, ਇਹਨੂੰ ਵੀਰੇ ਸੂਈ ਨੂੰ ਹੋ ਗਿਆ ਵੀਰੇ ਅੱਜ ਹਫਤਾ ਹੋ ਗਿਆ ਸੂਈ ਨੂੰ ਵਹਿੜ ਨੂੰ।
ਇਹ ਕਦੋਂ ਸੂਈ ਆ ਭਰਾ? ਬੱਚਾ ਕੀ ਦੇਤਾ ਜੀ ਨੇ?
ਇਹਦੇ ਮਗਰ ਵੱਛੀ ਆ ਵੀਰੇ।
ਵੱਛੀ ਬੜੀ ਚੰਗੀ ਹੈ ਨਾ।
ਹਾਂ, ਵੱਛੀ ਆ ਖੜੀ ਇਹਦੇ ਮਗਰ, ਬਹੁਤ ਚੰਗੀ
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਹੈ।
ਵੱਛੀ, ਬਹੁਤ ਜ਼ਿਆਦਾ ਚੰਗੀ ਹੈ ਇਹਦੇ ਨਾਲ।
ਕਿਆ ਬਾਤ ਆ, ਪ੍ਰਿੰਟ ਪ੍ਰਿੰਟ ਨਾਸਾਂ ਨੂਸਾਂ ਗੁਲਾਬੀ ਹੈ ਕਿ ਨਹੀਂ?
ਹਾਂ, ਬਹੁਤ ਚੰਗੀ ਵੱਛੀ ਹੈ।
ਕਿਆ ਬਾਤ। ਕਿੰਨਾ ਕੁ ਬਾਈ ਫਿਰ ਇਹਦੇ ਥੱਲੇ ਦੁੱਧ ਹੁਣ ਤਿਆਰ ਆ?
ਦੁੱਧ ਦੇ ਥੱਲੇ ਵੀਰੇ ਮਿਹਨਤੀ ਵਾਲਾ ਦੁੱਧ ਹੈਗਾ ਹੁਣ ਪੰਦਰਾਂ ਲੀਟਰ ਬੋਲਾ।
ਓਕੇ, ਠੀਕ ਆ,
ਹਾਂ, ਦੋ ਟਾਈਮ ਤਿੰਨ ਟਾਈਮ ਆਪਣੇ ਕੋਲ ਬੰਦਾ ਚੋ ਕੇ ਲਿਆ ਸਕਦਾ।
ਠੀਕ ਆ ਬਾਈ।
ਹਾਂ,
ਹੂੰ ਆਰਡਰ ਕਮਾਲ ਦਾ, ਮੂਹਰੋਂ ਲੇਵਾ ਚੈੱਕ ਕਰਵਾਉਂਦੇ, ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ, ਨਾੜਾ ਨੂੜਾ ਫੁੱਲ ਚੰਗੀਆਂ ਲੈ।
ਬਹੁਤ ਚੰਗਾ ਥਣ ਲੱਗਿਆ ਵੀਰੇ,
ਕਿਆ ਬਾਤ ਆ, ਸਫਾਈ ਬੜੀ ਆ ਨਾ ਲੇਵੇ ਦੀ।
ਬਹੁਤ ਜ਼ਿਆਦਾ ਵੀਰੇ ਸਫਾਈ ਹੈ ਵੈੜ ਦੀ।
ਹੂੰ ਨਾੜਾ ਨੂੜਾ ਫੁੱਲ ਚੰਗੇ, ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਪਲੀ ਵੀ ਫੁੱਲ ਆ ਬਾਈ, ਫੁੱਲ ਬਰੀਡ ਆ, ਸੂਈ ਸਵਾਈ ਬੱਚਾ ਮਗਰ ਬੱਚੀ, ਬੱਚੀ ਵੀ ਬਹੁਤ ਚੰਗੀ ਆ। ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾਗਾ, ਜੂਠੇ ਮਿੱਠੇ ਪੱਠੇ ਖਾ ਕੇ ਨਾ ਨਾਲ ਹੀ ਤਿਆਰ ਹੋ ਜਾਂਦੀ ਆ।
ਹਾਂ,
ਕੁਆਲਿਟੀ ਦੇਖੋ ਕਰਮ ਵਾਲੀ ਦੀ, ਪਲੀ ਵੀ ਬਹੁਤ ਆ ਯਾਰ ਹਨਾ।
ਬਹੁਤ ਬਹੁਤ ਵੀਰੇ ਚੰਗੀ ਵੈੜ ਆ।
ਹੂੰ ਕੀ ਮੁੱਲ ਆ?
ਬਾਕੀ ਚੋ ਜਿੱਥੇ ਮਰਜ਼ੀ ਬੈਠਾ ਲੈ ਵੀਰੇ, ਐ ਨੀ ਗਾ ਕਿ ਜਿੱਥੇ ਮਰਜ਼ੀ ਕੋਈ ਗਲਤ ਕਰੂਗੀ, ਠੰਡੀ ਸੀਲ ਬਹੁਤ ਆ।
ਹਾਂ, ਠੰਡੀ ਆ ਇੰਨੀ ਕੁ ਆਪਾਂ ਦੀ ਵਿਹੜੇ ਦੇ ਵਿਚਾਲੇ ਕਢਾ ਲਈ ਬਾਈ ਨੇ, ਜਿਵੇਂ ਮਰਜ਼ੀ ਬੈਠਾ ਨੇ।
ਬੁੜੀਆਂ ਚੋਈ ਜਾਣ, ਜਵਾਕ ਚੋਈ ਜਾਣ, ਜਿਵੇਂ ਮਰਜ਼ੀ ਚੋਈ ਜਾਣ, ਕੋਈ ਵੱਟਾ ਨਹੀਂ ਵੀਰੇ ਵੈੜ ਨੂੰ।
ਹੂੰ ਕੀ ਮੁੱਲ ਹੈ ਵੀਰੇ?
ਬਾਕੀ ਚਿਲਕ ਚੁਲਕ ਬਹੁਤ ਆ ਵੀਰੇ ਵੈੜ ਦੇ।
ਮੁੱਲ ਵੀਰੇ ਜਾਇਜ਼ ਦਾ।
ਮੁੱਲ ਵੀਰੇ ਆਪਾਂ ਮੁੱਲ ਨਹੀਂ ਆਪਾਂ ਕਰਨਾ, ਜਿਹੜਾ ਆਪਾਂ ਲੈਣੇ ਆ ਪੈਸੇ ਉਹ ਪੈਂਹਠ ਹਜ਼ਾਰ ਰੁਪਏ ਦੀ ਵੈੜ ਦੇਣੀ ਆ।
ਚੱਕ ਬਾਈ, ਜਮਾ ਜਾਇਜ਼ ਆ ਬਾਈ।
ਹਾਂ, ਕਸਾਈ 'ਚ ਬੰਦਾ ਕੋਈ ਪਵੇ ਨਾ।
ਠੀਕ ਆ ਬਾਈ।
ਹਾਂ,
ਹੂੰ ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਠੀਕ ਆ, ਲੈਣ।
ਮੁੱਲ ਆਪਾਂ ਮੇਰੇ ਮੂੰਹ ਹਿਲਾਉਣਾ, ਆਪਾਂ ਅੱਸੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਪਰ ਦੇਣੀ ਪੈਂਹਠ ਦੀ ਆ।
ਹੂੰ ਚੱਕ ਬਾਈ, ਮੁੱਲ ਕਰਤਾ ਬਾਈ ਨੇ ਅੱਸੀ ਤੇ ਦੇਣੀ ਪੈਂਹਠ ਹਜ਼ਾਰ ਦੀ ਆ। ਲੈਣ ਦੇਣ ਵਾਲਾ ਰੇਟ ਆ, ਬਾਹਲੇ ਚੱਕਰਾਂ 'ਚ ਨਾ ਪਿਓ ਬਾਈ ਕਹਿੰਦਾ, ਕਸਾਈ 'ਚ ਨਾ ਪਿਓ, ਠੀਕ ਆ ਕਿ ਨਹੀਂ? ਖਿੱਚ ਕੇ ਮੁੱਲ ਰੱਖਿਆ।
ਐਵੇਂ ਵੀਰੇ ਅੱਜ ਕੱਲ ਟਾਈਮ ਵੀਰੇ ਹਰ ਇੱਕ ਕੋਲ ਹੀ ਵੀਰੇ ਥੋੜਾ ਹੁੰਦਾਗਾ ਵੀਰੇ, ਆਪਾਂ ਇਹ ਗੱਲ ਕਹਾਂਗੇ।
ਹਾਂ, ਬੱਚੀ ਦੇਖ ਯਾਰ, ਬੱਚੀ ਬਹੁਤ ਰੁਪਈਆਂ ਦੀ ਆ ਮਗਰ।
ਹਾਂ ਹਾਂ, ਬੱਚੀ ਗਾਂ ਵੀ ਬਹੁਤ ਜ਼ਿਆਦਾ ਨਜਾਇਜ਼ ਚੰਗੀ ਆ ਵੀਰੇ, ਸਫਾਈ ਵੀ ਬਹੁਤ ਆ ਵੀਰੇ ਵੈੜ ਦੇ।
ਹੂੰ ਬੈਡ ਵੀ ਖੈਰ ਚੰਗੀ ਆ, ਥਾਂ ਤੋਂ ਇੱਕ ਨੰਬਰ। ਸਹੀ ਗੱਲ ਆ ਬਾਈ। ਹੂੰ ਠੰਡੀ ਬਾਹਲੀ ਆ ਯਾਰ ਹਨਾ, ਜਿਵੇਂ ਮਰਜ਼ੀ ਆ।
ਬਾਕੀ ਥਣ ਬਹੁਤ ਚੰਗਾ ਲੱਗਿਆ ਵਾ। ਹਾਂ, ਮੇਨ ਖਾਸੀਅਤ ਆ ਵੀਰੇ ਵੈੜ ਦੀ, ਠੰਡੀ ਠੁੰਡੀ ਬਹੁਤ ਆ, ਜਿੱਥੇ ਮਰਜ਼ੀ ਬੈਠਾ ਚੋਲਾ ਵੀਰੇ ਵੈੜ ਨੂੰ।
ਹੂੰ ਸਹੀ ਗੱਲ ਆ ਬਾਈ, ਠੰਡੀ ਕਰਮ ਵਾਲੀ ਫੁੱਲ ਫੁੱਲ ਬਰੀਡ ਆ ਗਈ।
ਹਾਂ ਹਾਂ,
ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ?
ਦੂਜਾ ਸੂਆ ਸੂਈ ਆ ਵੀਰੇ, ਇਹਨੂੰ ਵੀ ਅੱਜ ਸੂਈ ਨੂੰ ਵੀਰੇ ਚੌਥਾ ਦਿਨ ਹੀ ਅੱਜ ਸਿਰਫ ਹੀ।
ਓਕੇ, ਠੀਕ ਆ।
ਹਾਂ, ਇਹ ਵੀ ਆਪਣੇ ਕੋਲ ਅੱਜ ਸਵੇਰੇ ਹੀ ਆਈ ਆ, ਜੇਰ ਜੂਨ ਕੰਪਲੀਟ ਪਾਤੀ ਅਗਲੇ ਦੇ ਘਰੇ।
ਹਾਂ, ਠੀਕ ਹੈ ਜੀ, ਠੀਕ ਆ।
ਦੁੱਧ ਆਪਾਂ ਦੋ ਟਾਈਮ ਚੋ ਕੇ ਲੈਤਾ ਵੀਰੇ ਚੌਦਾਂ ਲੀਟਰ, ਬੱਚਾ ਬੱਚਾ ਵੀਰੇ ਦੇ ਮਗਰ।
ਬੱਚਾ ਕੀ ਦਿੱਤਾ? ਬੱਚਾ ਬੱਚਾ ਦਿੱਤਾ, ਠੀਕ ਆ ਬਾਈ।
ਹਾਂ, ਠੰਡੀ ਸੀਲ ਬਹੁਤ ਹੈ ਵੀ ਵੈੜ ਵੀਰੇ।
ਹੂੰ ਠੀਕ ਆ ਬਾਈ, ਬਿਊਟੀ ਚੰਗੀ ਆ, ਪਲੀ ਵੀ ਚੰਗੀ ਆ, ਥਣ ਬੜਾ ਚੰਗਾ ਲੱਗਿਆ ਹਨਾ।
ਹਾਂ ਹਾਂ ਹਾਂ, ਬਹੁਤ ਚੰਗੀ ਚਵਾਈ ਹੈ ਵੀਰੇ ਵੈੜ ਦੀ।
ਚਵਾਈ ਚੁਵੀ ਕਿਵੇਂ ਆ? ਠੀਕ ਆ ਬਾਈ, ਥਣ ਇੱਕ ਨੰਬਰ, ਖੋਲ ਦੇ ਬਾਈ, ਤੋੜ ਦੇ।
ਹਾਂ,
ਸੂਈ ਸਵਾਈ ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਫੇਸ ਦੀ ਬਿਊਟੀ ਕਮਾਲ ਦੀ ਹੈ, ਚੰਗੀ ਹੈ ਵੜ, ਸੁਨੱਖੀ ਹੈ। ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ, ਤੋਰਾ ਬੜਾ ਚੰਗਾ ਕਰਮ ਵਾਲੀ ਦਾ। ਬਰੀਡ ਦੇਖੋ,
ਲੋੜ ਹੀ
ਕਿੰਨਾ ਦੁੱਧ ਦੇ ਦੂ ਵੀਰੇ ਐਸਟੀਮੇਟ?
ਦੁੱਧ ਵੀਰੇ ਆਪਣੇ ਅੱਗੋਂ ਪਸ਼ੂ ਲਏ ਹੁੰਦੇ ਆ, ਦੁੱਧ ਅਗਲਾ ਦੀ ਜੱਜਮੈਂਟ ਨਾਲ ਲਵੇ, ਤੀਹ ਕਿਲੋ ਚੋਲੇ, ਦਸ ਕਿਲੋ ਚੋਲੇ।
ਸਹੀ ਆ। ਹੂੰ ਸਹੀ ਗੱਲ ਆ।
ਹਾਂ, ਜਿਹੜਾ ਤਿਆਰ ਆ ਉਹ ਆਪਣੇ ਘਰੇ ਬੰਦਾ ਚੋ ਸਕਦਾ।
ਓਕੇ ਬਾਈ, ਠੀਕ ਆ ਬਾਈ, ਗੱਲ ਜਾਇਜ਼ ਆ।
ਹਾਂ, ਦੁੱਧ ਦੋ ਟਾਈਮ ਆਪਾਂ ਚੋ ਕੇ ਲਈਏ ਚੌਦਾਂ ਲੀਟਰ।
ਹੂੰ ਠੀਕ ਆ ਬਾਈ।
ਹਾਂ,
ਹੂੰ ਤੋਰਾ, ਬਰੀਡ, ਲੇਵਾ ਇੱਕ ਨੰਬਰ, ਥਣ ਇੱਕ ਨੰਬਰ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਹੀ ਹੈ। ਕੀ ਮੁੱਲ ਆ ਫਿਰ ਜਾਇਜ਼ ਆ ਖਿੱਚ ਕੇ ਜੀ?
ਇਹਦਾ ਵੀਰੇ ਮੁੱਲ ਜਮਾ ਜੇ ਲੈਣ ਦੇਣ ਵਾਲਾ ਮੁੱਲ ਭਾਈ ਪਚੱਤਰ ਕਰ ਲਈਏ, ਸੱਤਰ ਕਰ ਲਈਏ, ਸੱਠ ਹਜ਼ਾਰ ਦੀ ਆਪਾਂ ਦੇਣੀ ਆ।
ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਸੱਠ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ, ਕੱਲੇ ਕੱਲੇ ਪਸ਼ੂ ਦਾ ਪ੍ਰੂਫ ਆਪਣੇ ਕੋਲੇ ਵੀਰੇ, ਆਪਣੇ ਘਰੇ ਪਸ਼ੂ ਸੂਏ ਵੇ ਸਾਰੇ।
ਠੀਕ ਆ।
ਹਾਂ, ਜਿਹੜੀ ਗੱਲ
ਹੂੰ ਠੀਕ ਆ ਬਾਈ, ਬਿਊਟੀ ਇੱਕ ਨੰਬਰ।
ਕੋਈ ਆਪਾਂ ਪਾਸੋਂ ਸੂਇਆ ਪਸ਼ੂ ਲੈਂਦੇ ਨਹੀਂ। ਆ ਵੀ ਆਪਣੇ ਜਾਣਕਾਰ ਬੰਦੇ ਸੀ ਜਿਨ੍ਹਾਂ ਕੋਲ ਆਪਾਂ ਲਈ ਆ ਘਰੋਂ, ਵੀਡੀਓ ਵੀਡੀਓ ਸਾਰੀ ਹੈਗੀ ਆ ਸੂਈ ਸਾਈ ਦੀ।
ਓਕੇ ਬਾਈ, ਠੀਕ ਆ ਬਾਈ, ਮੁੱਲ ਜਮਾ ਜਾਇਜ਼ ਰੱਖਿਆ ਬਾਈ ਨੇ, ਜਮਾ ਖਿੱਚ ਕੇ ਮੁੱਲ ਰੱਖਿਆ।
ਹਾਂ, ਬਾਕੀ ਅਗਲੇ ਦੇ ਘਰੇ ਸਾਰਾ ਗੰਦ ਪੈਲ ਪਸ਼ੂ ਦਾ ਚੱਲਣਾ ਜਾ ਕੇ ਆਪਣੇ ਦਾ।
ਠੀਕ ਆ ਬਾਈ।
ਹਾਂ, ਠੰਡੀ ਸੀਲ ਬਹੁਤ ਆ, ਜਿੱਦਾਂ ਦੀ ਮਰਜ਼ੀ ਬੈਠਾ ਸੂਈ ਜਾਵੇ ਬੰਦਾ।
ਹੂੰ ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਝ ਨਹੀਂ।
ਗਰਮ ਪਸ਼ੂ ਤਾਂ ਆਪਾਂ ਆਪ ਹੀ ਨਹੀਂ ਲੈਂਦੇ ਬਾਈ।
ਸਹੀ ਗੱਲ ਆ ਬਾਈ, ਲੈ ਜਿਵੇਂ ਮਰਜ਼ੀ ਬਹਿ ਜਾ।
ਹਾਂ,
ਹੂੰ ਕੀ ਬਾਤ ਆ ਬਾਈ, ਸਹੀ ਗੱਲ ਆ ਬਾਈ, ਸਹੀ ਗੱਲ। ਅੱਗੇ ਵੀਰੇ ਲਾਸਟ ਕਿਹੜਾ ਸੂਆ ਜੀ?
ਇਹ ਵੀਰੇ ਪਹਿਲਾ ਸੂਆ ਵੈੜ ਸੂਈ ਆ।
ਓਕੇ,
ਇਹ ਵੀ ਆਪਾਂ ਪਿੰਡ 'ਚ ਹੀ ਵੈੜ ਲਈ ਆ, ਆਪਾਂ ਆਪਣੇ ਯਾਰ ਦੋਸਤ ਸੀ ਬੰਦਾ, ਉਹਦੇ ਕੋਲ ਵੈੜ ਲਈ ਆ।
ਠੀਕ ਹੈ ਬਾਈ, ਠੀਕ ਹੈ ਜੀ।
ਤੇ ਜੇਰ ਇਹਦੀ ਆ ਕੰਪਲੀਟ ਪੈ ਗਈ ਆ ਵੀਰੇ, ਸਿਰਫ ਡੇਢ ਘੰਟਾ ਸੂਈ ਨੂੰ ਹੋਇਆ ਸਿਰਫ ਇਹਨੂੰ।
ਜੇ ਰੋਹ ਪਈ ਹੈ ਬਾਈ ਕੰਪਲੀਟ। ਠੀਕ ਹੈ ਜੀ,
ਜਰਸੀ ਦਾ ਸੀਮਨ ਲਵਾਇਆ ਸੀ, ਵੱਛਾ ਇਹਦੇ ਮਗਰ।
ਠੀਕ ਹੈ ਬਾਈ।
ਹਾਂ, ਜਿਹੜੇ ਬੰਦੇ ਨੇ ਥੋੜੇ ਪੈਸੇ ਲਾਉਣੇ ਆ, ਦੁੱਧ ਵੀ ਵੀਰੇ ਮੱਝਾਂ ਨਾਲ ਦਾ ਪੂਰਾ ਵਧੀਆ ਦਊਗੀ।
ਹੂੰ ਹੂੰ ਸਹੀ ਹੈ।
ਮੱਝ ਆਊਗੀ ਦੋ ਲੱਖ ਰੁਪਏ ਦੀ, ਆਪਾਂ ਦੇਣੀ ਆ ਬਿਆਲੀ ਹਜ਼ਾਰ ਦੀ ਸਿਰਫ ਹੀ ਇਹ।
ਚੱਕ ਬਾਈ, ਜਮਾ ਜਾਇਜ਼ ਮੁੱਲ, ਬਿਆਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਹਾਂ
ਮੁੱਲ ਕਰਾਉਣਾ ਬਾਈ ਜਿੱਡਾ ਮਰਜ਼ੀ ਕਰਾ ਲਓ, ਵੈੜ ਬਹੁਤ ਚੰਗੀ ਆ, ਮੱਝ ਨਾਲ ਦਾ ਦੁੱਧ ਦੀ ਫੈਟ ਫੁੱਲ ਆਊਗੀ, ਸੂਈ ਸਵਾਈ ਆ, ਜੇਰ ਬਾਈ ਇਹਦੀ ਰੱਖੀ ਬੈਠਾ ਕੰਪਲੀਟ ਆ ਜੇਰ।
ਹਾਂ, ਮੱਝ ਨਾਲ ਦਾ ਦੁੱਧ ਹੋਊਗਾ ਵੀਰੇ। ਮੱਝ ਦੋ ਲੱਖ ਦੀ ਆਉਣੀ ਇਹਨੇ ਦੁੱਧ ਵਾਲੀ। ਇਹਨੇ ਦੁੱਧ ਵੀਰੇ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਨਾਰਮਲੀ ਖੁੱਲਾ ਦੇਈ ਜਾਣਾ ਇਹਨਾਂ ਨੇ ਦੁੱਧ।
ਸਹੀ ਆ ਬਾਈ, ਮੁੱਲ ਵੀ ਕੁਛ ਨਹੀਂ, ਜਮਾ ਜਾਇਜ਼ ਮੁੱਲ ਆ ਬਾਈ।
ਹਾਂ ਹਾਂ,
ਹਾਂ, ਆਹ ਮੁੱਲ ਨਹੀਂ ਮਿਲਣਾ ਬਿਆਲੀ ਹਜ਼ਾਰ ਰੁਪਇਆ ਮੁੱਲ ਬਾਈ ਨੇ ਸਾਰੀਆਂ ਦੀ ਖਿੱਚ ਕੇ ਰੱਖਿਆ ਯਾਰ।
ਐਵੇਂ ਬਿਨਾਂ ਫਾਲਤੂ ਆਪਾਂ ਮੁੱਲ ਮੰਗਣ ਦਾ ਫਾਇਦਾ ਹੀ ਨਹੀਂ ਵੀਰੇ ਕੋਈ ਵੀ। ਐਵੇਂ ਲੱਖ ਮੰਗ ਕੇ ਦੇਣੀ ਆਪਾਂ ਸੱਠ ਹਜ਼ਾਰ ਦੀ, ਉਹਦਾ ਫਾਇਦਾ ਨਹੀਂ ਕੋਈ ਵੀ ਹੁੰਦਾ।
ਹੂੰ ਸਹੀ ਗੱਲ ਆ ਬਾਈ। ਹੂੰ ਕਿਆ ਬਾਤ ਆ, ਥਣ ਵੀ ਬੜਾ ਚੰਗਾ ਲੱਗਿਆ ਨਾ ਕਰਮਾਈ ਨੂੰ।
ਹਾਂ, ਬਹੁਤ ਸਾਫ ਸੁਥਰੀ ਵੈੜ ਆ ਵੀਰੇ।
ਕਿਆ ਚਵਾਈ ਚੁਈ ਕਿਵੇਂ ਆ?
ਗਾਂ ਨੂੰ ਵੀਰੇ ਵੱਧ ਵਾਲੀ ਚੀਜ਼ ਆ ਵੀਰੇ, ਨਫੇ ਵਾਲੀ ਚੀਜ਼ ਆ। ਚੁਆਈ ਇੱਕ ਨੰਬਰ ਵੀਰੇ।
ਠੀਕ ਆ ਬਾਈ।
ਹਾਂ,
ਹੂੰ ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ।
ਬਸ ਪੁੱਤੇ।
ਬਾਕੀ ਲੇਵਾ ਹੀ ਦੱਸਦਾ ਯਾਰ, ਲੇਵਾ ਕਮਾਲ ਦਾ, ਜਮਾ ਮੱਝ ਨਾਲ ਦਾ ਦੁੱਧ ਦੇ ਦੂ, ਫੈਟ ਫੁੱਲ ਆਊ।
ਹਾਂ, ਜਮਾ ਮੱਝ ਨਾਲ ਦਾ ਦੁੱਧ ਹੋਊਗਾ ਵੀਰੇ ਵੈੜ ਦਾ।
ਤੇ ਮੁੱਲ ਇਹਦਾ ਕੁਛ ਵੀ ਨਹੀਂਗਾ, ਜਮਾ ਜਾਇਜ਼ ਮੁੱਲ, ਖਿੱਚ ਕੇ ਮੁੱਲ ਆ ਬਾਈ। ਤੇ ਵਹਿੜਾਂ ਬਾਈ ਕੋਲੇ ਸੀਗੀਆਂ ਚਾਰ ਬਾਈ, ਚਾਰੇ ਟੌਪ ਦੀਆਂ, ਚਾਰੇ ਤਾਜ਼ੀਆਂ ਸੂਈਆਂ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਥਣ ਨੂੰ ਬਹੁਤ ਚੰਗਾ ਲੱਗਿਆ, ਵਿਖਾ ਦੀ ਮਾੜਾ।
ਹਾਂਜੀ, ਥਣ ਨੇੜੇ ਤੋਂ ਚੈੱਕ ਕਰਵਾ ਲੈ।